ਸ- ਕਈ ਪਿੰਡਾਂ ਦੇ ਵਿੱਚ ਨਾਰਮਲ ਪੱਚੀ ਪੱਚੀ ਤੀਹ ਤੀਹ ਪੰਜਾਹ ਪੰਜਾਹ ਲੱਖ ਵੀ ਲੱਗਦਾ। ਕਾਹਦੇ ਲਈ ਲੱਗਦਾ ਜੀ? ਜਿਹਨੇ ਸੇਵਾ ਕਰ- ਸਰਪੰਚੀ ਸੇਵਾ ਵਾਸਤੇ ਹੈ ਜੀ ਸਰਪੰਚੀ। ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਜੀ, ਮੈਂ ਵੀ ਗੱਲ ਕਹਿ ਰਿਹਾ ਕਿ ਅਸੀਂ ਸਰਪੰਚਾਂ ਨੂੰ ਨਵਾਂ ਪੈਸਾ ਨਹੀਂ ਜੀ ਖਾਣ ਦੇਣਾ। ਜਿਹੜੇ ਸਰਪੰਚ ਬਣਨਗੇ, ਸੋਚ ਸਮਝ ਕੇ ਬਣਨ। ਪਿੰਡਾਂ ਦੀ ਡਿਵੈਲਪਮੈਂਟ, ਕੀ ਕਸੂਰ ਆ ਲੋਕਾਂ ਦਾ ਜਿਹੜੇ ਵੋਟਾਂ ਪਾ ਕੇ ਤੁਹਾਨੂੰ ਹਰ ਵਾਰ ਤੁਹਾਡੇ ਸਿਰ ਤੇ ਤਾਸ ਸਜਾਉਂਦੇ, ਉਹਨਾਂ ਦੇ ਕੰਮ ਨਹੀਂ ਹੁੰਦੇ ਜੀ? ਕੀ ਕਸੂਰ ਆ ਗਰੀਬਾਂ ਦਾ? ਕੀ ਕਸੂਰ ਆ ਕਿਸਾਨਾਂ ਦਾ? ਕੀ ਕਸੂਰ ਆ ਆਮ ਲੋਕਾਂ ਦਾ? ਉਹ ਉਹ ਕੋਈ ਕਸੂਰ ਨਹੀਂ ਜੀ, ਉਹ ਵੋਟ ਪਾਉਂਦੇ ਆ ਜੀ। ਪਰ ਜੇ ਚੰਗੀ ਟੀਮ ਹੋਏਗੀ ਤਾਂ ਪਿੰਡ ਦੀ ਡਿਵੈਲਪਮੈਂਟ ਹੋਏਗੀ। ਇਸ ਕਰਕੇ ਪੈਸੇ ਪੂਸੇ ਵਾਲੀ ਬੋਲੀ ਦਾ ਤਾਂ ਮੇਰਾ ਖਿਆਲ ਮੈਂ ਇਹਦੇ ਨਾਲ ਸਹਿਮਤ ਨਹੀਂ ਹਾਂ ਜੀ। ਹੁਣ ਆਹ ਸਰਪੰਚੀ ਮੇਨ ਬੇਸ ਹੈ ਜੀ ਪੰਜਾਬ ਦਾ। ਪੰਜਾਬ ਦਾ ਬਾਦਲ ਸਾਹਿਬ ਪੰਜ ਵਾਰ ਮੁੱਖ ਮੰਤਰੀ ਰਹੇ ਆ, ਸਭ ਤੋਂ ਪਹਿਲਾਂ ਸਰਪੰਚ ਬਣੇ ਸੀ, ਕਿਉਂਕਿ ਜਿਹਨੂੰ ਸਰਪੰਚੀ ਤੋਂ ਗੱਲ ਪਤਾ ਲੱਗ ਗਈ ਪਿੰਡ ਦੀ ਡਿਵੈਲਪਮੈਂਟ, ਕਿਉਂਕਿ ਇਹੀ ਬੇਸ ਆ। ਸਾਡੇ ਹਿੰਦੁਸਤਾਨ ਦੀ ਆਬਾਦੀ ਅੱਸੀ ਪਰਸੈਂਟ ਪਿੰਡਾਂ 'ਚ ਰਹਿੰਦੀ ਹੈ ਜੀ। ਪੰਜਾਬ ਦੇ ਵਿੱਚ ਵੀ ਇਹ ਰੁਝਾਨ ਹੈ। ਤੇ ਜਦੋਂ ਪਿੰਡ ਡਿਵੈਲਪ ਹੋ ਗਏ, ਪਿੰਡਾਂ ਦੇ ਵਿੱਚ ਚੰਗੇ ਸਕੂਲ ਬਣ ਗਏ, ਚੰਗੇ ਸਿਹਤ ਕੇਂਦਰ ਬਣ ਗਏ, ਚੰਗੀਆਂ ਸੜਕਾਂ ਬਣ ਗਈਆਂ, ਪੀਣ ਵਾਲਾ ਪਾਣੀ ਸ਼ੁੱਧ ਆ ਗਿਆ, ਸਾਡੇ ਕੋਲ ਖੇਡ ਗਰਾਊਂਡ ਆ ਗਏ, ਸਾਡੇ ਕੋਲ ਮਨਰੇਗਾ ਘਰ ਬਣ ਗਏ, ਸਾਡੇ ਕੋਲ ਪੰਚਾਇਤ ਘਰ ਬਣ ਗਏ, ਸਾਡੇ ਕੋਲ ਧਰਮਸ਼ਾਲਾ ਅੱਛੀਆਂ ਹੋ ਗਈਆਂ ਤੇ ਗਰੀਬ ਪਰਿਵਾਰ ਆਪਣੇ ਬੱਚਿਆਂ ਦਾ ਵਿਆਹ ਸ਼ਾਦੀ ਕਰ ਸਕਦੇ ਆ, ਤਾਂ ਪਿੰਡ ਬਣ ਗਏ ਸਵਰਗ ਜੀ। ਆਪਣੇ ਨਾਭਾ ਵਿਧਾਨ ਸਭਾ ਦੇ ਪਿੰਡਾਂ ਨੂੰ ਸਵਰਗ ਬਣਾਉਣ ਵਾਸਤੇ ਮੈਂ ਦੋਨੇ ਹੱਥ ਜੋੜ ਕੇ, ਸਿਰ ਝੁਕਾ ਕੇ ਬੇਨਤੀ ਕਰਦਾ ਕਿ ਮਿਲ ਕੇ ਸਿਰ ਜੋੜ ਕੇ ਸਰਬਸੰਮਤੀ ਕਰੋ ਤੇ ਸਰਕਾਰ ਦਾ ਪੰਜ ਲੱਖ ਰੁਪਇਆ ਇਨਾਮ ਪਾਓ ਤੇ ਆਪਣੇ ਪਿੰਡ ਨੂੰ ਸਵਰਗ ਬਣਾਓ।
ਗੁਰਦਾਸਪੁਰ ਦਾ ਪਿੰਡ ਆ, ਉੱਥੇ ਸਰਪੰਚੀ ਦੇ ਲਈ ਬੋਲੀ ਲੱਗੀ ਆ, ਦੋ ਕਰੋੜ ਤੋਂ ਵੀ ਟੱਪ ਗਈ ਆ, ਤੇ ਕਿਸ ਤਰ੍ਹਾਂ ਦੇਖਦੇ ਹੋ ਹਜੇ ਵੀ ਜਿਹੜਾ
ਨਹੀਂ, ਮੇਰਾ ਖਿਆਲ ਇਦਾਂ ਤਾਂ ਨਹੀਂ ਹੋਣਾ ਚਾਹੀਦਾ।
ਉਹ ਵੀ ਦੋ ਕਰੋੜ ਵਾਲੀ ਗੱਲ ਮੁੱਕੀ ਨਹੀਂ ਜੀ, ਅੱਜ ਦੁਬਾਰਾ ਹੋਣੀ ਹੈ।
ਉਹ ਕਹਿੰਦੇ ਹਾਂ ਦਸ ਦਸ ਕਰੋੜ ਤੱਕ ਵੀ ਜਾ ਸਕਦੀ ਹੈ, ਕਿਵੇਂ ਦੇਖਦੇ ਹੋ?
ਅੱਛਾ ਜੀ, ਅੱਛਾ ਜੀ, ਨਹੀਂ ਦੇਖੋ ਇਦਾਂ ਤਾਂ ਨਹੀਂ।
ਇੱਕ ਪਾਸੇ ਤਾਂ ਜਿਵੇਂ ਬਿਲਕੁਲ ਸਰਬਸੰਮਤੀ ਨਾਲ ਬਿਨਾਂ ਪੈਸੇ ਦੇ ਹੋ ਰਿਹਾ ਤੇ ਇੱਕ ਪਾਸੇ ਦੋ ਦੋ ਕਰੋੜ ਦੀਆਂ ਬੋਲੀਆਂ ਲੱਗ ਰਹੀਆਂ, ਕਿਉਂ?
ਇਹ ਦੇਖੋ, ਅੱਜ ਥੂਹੀ ਦੇ ਪਿੰਡ ਤਕਰੀਬਨ ਐ ਸਮਝ ਲਓ ਕਿ ਜੀ ਸੌ ਦੇ ਆਸ-ਪਾਸ ਪਰਿਵਾਰ ਜਿਹੜੇ ਆ ਔਰ ਉਹਨਾਂ ਦੇ ਮੋਢੀ ਜਿਹੜੇ ਆ, ਉਹ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ। ਉਹਨਾਂ ਨੂੰ ਪਾਰਟੀ ਦਾ ਜਿਹੜਾ ਜੀ ਮਫਲਰ ਪਾ ਕੇ ਔਰ ਸਰੋਪਾ ਪਾ ਕੇ, ਹਾਰ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ ਜੀ ਆਇਆਂ ਨੂੰ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਿੰਡਾਂ ਦੇ ਵਿੱਚ ਇਲੈਕਸ਼ਨ ਦਾ ਦੌਰ ਹੈ ਜੀ, ਔਰ ਜਿਹੜੇ ਸਿਆਣੇ ਸਮਝਦਾਰ ਨੇ ਉਹਨਾਂ ਨੂੰ ਸਭ ਨੂੰ ਪਤਾ ਕਿ ਸਰਕਾਰਾਂ ਜਿਹੜੀਆਂ ਨੇ ਡਿਵੈਲਪਮੈਂਟ ਕਰਨਾ ਚਾਹੁੰਦੀਆਂ ਨੇ, ਪਿੰਡਾਂ ਦੇ ਵਿੱਚ ਡਿਵੈਲਪਮੈਂਟ ਜਿਹੜੀ ਸਰਕਾਰਾਂ ਦੇ ਜ਼ਰੀਏ ਹੋਣੀ ਹੈ। ਤੇ ਇਸ ਕਰਕੇ ਅੱਜ ਥੂਹੀ ਪਿੰਡ ਦੇ ਵਿੱਚ ਬਹੁਤ ਸਾਰੇ ਸੂਝਵਾਨ ਜਿਹੜੇ ਆ ਕਿਸਾਨ ਭਰਾ ਵੀ ਨੇ, ਅਕਾਲੀ ਦਲ ਦੇ ਪੁਰਾਣੇ ਵਰਕਰ ਨੇ ਜਿਹੜੇ, ਉਹ ਸਾਰਿਆਂ ਨੇ ਬੜਾ ਇਹ ਫੈਸਲਾ ਕੀਤਾ ਕਿ ਅਸੀਂ ਸਾਰੇ ਹੀ ਹੁਣ ਆਮ ਆਦਮੀ ਪਾਰਟੀ ਦੇ ਨਾਲ ਮਿਲ ਕੇ ਚੱਲਾਂਗੇ, ਪਰ ਅਸੀਂ ਪਿੰਡ ਦੀ ਡਿਵੈਲਪਮੈਂਟ ਵਾਸਤੇ ਅਸੀਂ ਕੰਮ ਕਰਾਂਗੇ। ਤੇ ਪਿੰਡ ਜਿਹੜਾ ਜੀ ਥੂਹੀ ਬਹੁਤ ਹੀ ਇਤਿਹਾਸਕ ਪਿੰਡ ਹੈ, ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੋਹ ਪ੍ਰਾਪਤ ਦੀ ਧਰਤੀ ਹੈ ਔਰ ਬੜਾ ਪੋਲੀਟੀਕਲ ਪਿੰਡ ਵੀ ਹੈ ਜੀ, ਰਾਜਨੀਤਿਕ ਤੌਰ ਤੇ ਬੜੀ ਸਮਝ ਰੱਖਦਾ ਪਿੰਡ। ਤੇ ਮੇਰੀ ਇਹਨਾਂ ਨਾਲ ਕਮਿਟਮੈਂਟ ਹੈ ਕਿ ਜੀ ਅਸੀਂ ਆਉਣ ਵਾਲੇ ਪੰਜਾਂ ਸਾਲਾਂ ਦੇ ਵਿੱਚ ਜਿਹੜੀ ਵੀ ਸਰਪੰਚ ਹੁਣ ਪੰਚਾਇਤ ਬਣੇਗੀ, ਸਾਰੀ ਰਲ ਮਿਲ ਕੇ ਸਰਕਾਰ ਦੇ ਨਾਲ ਪਿੰਡ ਦਾ ਵਿਕਾਸ ਕਰੇਗੀ। ਪਿੰਡ 'ਚ ਖੇਡ ਗਰਾਊਂਡ, ਪਿੰਡ ਦੀਆਂ ਗਲੀਆਂ ਨਾਲੀਆਂ ਸਫਾਈਆਂ, ਧਰਮਸ਼ਾਲਾ, ਗਰੀਬ ਪਰਿਵਾਰਾਂ ਦੇ ਕੱਚੇ ਘਰਾਂ ਦੇ ਪੈਸੇ, ਮਨਰੇਗਾ ਦਾ ਕੰਮ ਸਹੀ ਤਰੀਕੇ ਨਾਲ ਮਿਲੇ, ਉਹ ਸਾਰੀਆਂ ਜਿਹੜੀਆਂ ਗੱਲਾਂ ਨੇ ਅਸੀਂ ਬਹੁਤ ਗੰਭੀਰਤਾ ਦੇ ਨਾਲ ਇੰਪਲੀਮੈਂਟ ਕਰਾਂਗੇ ਔਰ ਪਿੰਡ ਨੂੰ ਖੁਸ਼- ਖੁਸ਼ਹਾਲ ਕਰਾਂਗੇ। ਸਕੂਲ ਇੱਕ ਸੌ ਇੱਕ ਪਰਸੈਂਟ ਅੱਛੇ ਤਰੀਕੇ ਨਾਲ ਚੱਲੇਗਾ ਜੀ। ਜਿਹੜਾ ਢਾਈ ਸਾਲ ਦਾ ਪਿਛਲਾ ਵਕਫਾ ਰਿਹਾ, ਬੇਸ਼ੱਕ ਸਰਕਾਰ ਆਮ ਆਦਮੀ ਪਾਰਟੀ ਸੀ, ਹੁਣ ਕੀ ਹੈ, ਸਰਕਾਰ ਤਾਂ ਫੰਡ ਦੇ ਸਕਦੀ ਹੈ। ਮੈਂ ਕਈ ਕਰੋੜਾਂ ਰੁਪਈਆ ਜਿਹੜਾ ਜੀ ਵਿਧਾਨ ਸਭਾ ਨਾਭਾ ਦੇ ਪਿੰਡਾਂ 'ਚ ਵੰਡਿਆ, ਪਰ ਉਹ ਐਜ਼ it is ਐਂ ਹੀ ਪਿਆ ਜੀ ਖਾਤਿਆਂ 'ਚ, ਲਾਇਆ ਨਹੀਂ। ਤੇ ਹੁਣ ਅਸੀਂ ਉਹ ਸਾਰਾ ਜਿਹੜਾ ਨਵੀਆਂ ਸਰਕਾਰਾਂ ਬਣ ਰਹੀਆਂ ਨੇ, ਕੁਝ ਪ੍ਰਬੰਧਕਾਂ ਦੇ ਜ਼ਰੀਏ ਅਸੀਂ ਪੈਸਾ ਲਾਇਆ ਤੇ ਉਹ ਜਿਹੜਾ ਰੁਕਿਆ ਹੋਇਆ ਪੈਸਾ ਜਿਹੜਾ ਜਿਹੜਾ ਨਹੀਂ ਯੂਜ਼ ਕੀਤਾ, ਸਾਰਾ ਪੈਸਾ ਨਵੀਆਂ ਪੰਚਾਇਤਾਂ ਦੇ ਜ਼ਰੀਏ ਉਹ ਪਿੰਡਾਂ ਦੇ ਡਿਵੈਲਪਮੈਂਟ ਦੇ ਵਿੱਚ ਲਾਇਆ ਜਾਏਗਾ। ਥੂਹੀ ਪਿੰਡ ਦਾ ਜਿਹੜਾ ਸਕੂਲ ਦਾ ਮਸਲਾ ਜੀ, ਪਿੱਛੇ ਜਿਹੇ ਬੜੀ ਪ੍ਰੋਬਲਮ ਰਹੀ ਹੈ ਔਰ ਪਿੰਡ ਦਾ ਸਮੂਥਲੀ ਜਿਵੇਂ ਅੱਛੇ ਟੀਚਰ ਨੇ, ਗਰੇਵਾਲ ਸਾਹਿਬ ਸਾਡੇ ਬਹੁਤ ਪੁਰਾਣੇ ਮਿੱਤਰ ਵੀ ਨੇ, ਭਰਾ ਵੀ ਨੇ, ਬੜਾ ਉਹਨਾਂ ਨੇ ਕੰਮ ਕੀਤਾ, ਕੰਮ ਅੱਗੇ ਕਰਨਾ ਵੀ ਹੈ ਤੇ ਸਭ ਨੂੰ ਨਾਲ ਲੈ ਕੇ ਸਕੂਲ ਨੂੰ ਅੱਛੇ ਤਰੀਕੇ ਨਾਲ ਅੱਗੇ ਵਧਾਵਾਂਗੇ।
ਤੇ ਸਰਬਸੰਮਤੀ ਕਿੰਨੇ ਕੁ ਪਿੰਡਾਂ ਦੇ ਵਿੱਚ ਹੋ ਚੁੱਕੀ?
ਸਰਬਸੰਮਤੀ ਹੁਣ ਤੱਕ ਹੁਣ ਤੱਕ ਤੇਰਾਂ ਪਿੰਡਾਂ 'ਚ ਹੋ ਚੁੱਕੀ ਹੈ ਜੀ। ਇੱਕ ਸੌ ਇਕਤਾਲੀ ਪਿੰਡਾਂ ਦੇ ਵਿੱਚੋਂ ਤੇਰਾਂ ਪਿੰਡਾਂ 'ਚ ਸਰਬਸੰਮਤੀ ਹੋ ਗਈ, ਪਰ ਇਹਦਾ ਅੰਕੜਾ ਜਿਹੜਾ ਅਸੀਂ ਪੰਜ ਤਰੀਕ ਨੂੰ ਜਿਵੇਂ ਹੀ ਪੇਪਰ ਸਾਰੇ ਸਬਮਿਟ ਹੋ ਜਾਂਦੇ ਆ, ਜਿਹਨੇ ਵਾਪਸ ਲੈਣੇ ਵਾਪਸ ਲਊਗਾ, ਜਿਹਦੇ ਰਹਿ ਗਏ ਉਸ ਤੋਂ ਬਾਅਦ ਫਿਰ ਅਸੀਂ ਅੰਕੜਾ ਜਾਰੀ ਕਰਾਂਗੇ। ਪਰਮਾਤਮਾ ਕਿਰਪਾ ਕਰੇ, ਇਹ ਪਹਿਲੀ ਵਾਰ ਹੋ ਰਿਹਾ ਵਿਧਾਨ ਸਭਾ ਨਾਭਾ ਦੇ ਵਿੱਚ ਕਿ ਏਡੇ ਵੱਡੇ ਪੱਧਰ ਤੇ, ਏਡੇ ਵੱਡੇ ਪੱਧਰ ਤੇ ਜਿਹੜੀਆਂ ਸਰਬਸੰਮਤੀਆਂ ਹੋ ਰਹੀਆਂ ਨੇ। ਕਿਤੇ ਸਰਬਸੰਮਤੀ ਹੋਣ ਨਹੀਂ ਸੀ ਦਿੰਦੇ ਜੀ, ਜਾਣ ਬੁੱਝ ਕੇ ਪਿੰਡਾਂ ਧੜੇਬੰਦੀ ਪੈਦਾ ਕੀਤੀ ਜਾਂਦੀ ਸੀ। ਖਾਣ ਪੀਣ ਵਾਲੇ ਸੋਚਦੇ ਸੀ ਵੀ ਸਾਡਾ ਹਫ਼ਤਾ ਦਸ ਦਿਨ ਚੰਗੇ ਨਿਕਲਣਗੇ ਜੀ। ਪਿੰਡਾਂ 'ਚ ਉਹ ਧੜੇਬੰਦੀ ਜਿਹੜੀ ਹੈ ਇੱਕ ਨਾਸੂਰ ਬਣ ਗਈ ਕਿ ਪਿੰਡਾਂ ਦੀ ਡਿਵੈਲਪਮੈਂਟ ਜਿਹੜੀ ਹੈ ਉਹ ਵੱਡੇ ਪੱਧਰ ਤੇ ਨਹੀਂ ਹੋ ਪਾਈ। ਅਸੀਂ ਉਹ ਧੜੇਬੰਦੀ ਖਤਮ ਕਰਕੇ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਕਿ ਜਿਹੜਾ ਬੰਦਾ ਸਰਬਸੰਮਤੀ ਕਰੇਗਾ, ਜਿਹੜੀ ਪੰਚਾਇਤ ਸਰਬਸੰਮਤੀ ਕਰੇਗੀ, ਉਹ ਪਿੰਡ ਨੂੰ ਪੰਜ ਲੱਖ ਰੁਪਇਆ ਸਰਕਾਰ ਵੱਲੋਂ ਇਨਾਮ ਦਿੱਤਾ ਜਾਏਗਾ ਜੀ। ਮੈਂ ਸਭ ਨੂੰ ਬੇਨਤੀ ਕਰਦਾ ਕਿ ਸਾਰੇ ਮਿਲ ਕੇ ਵਿਧਾਨ ਸਭਾ ਨਾਭਾ ਦੀਆਂ ਇੱਕ ਸੌ ਇਕਤਾਲੀ ਪੰਚਾਇਤਾਂ ਨੇ ਤੇਰਾਂ ਆਲਰੇਡੀ ਸਰਬਸੰਮਤੀ ਕਰ ਚੁੱਕੀਆਂ ਨੇ, ਤੁਸੀਂ ਵੀ ਸਰਬਸੰਮਤੀ ਕਰੋ ਤੇ ਸਰਕਾਰ ਦਾ ਪੰਜ ਲੱਖ ਦਾ ਇਨਾਮ ਪਾਓ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਸਰਕਾਰ ਦੀਆਂ ਗ੍ਰਾਂਟਾਂ ਨੇ ਉਹਦਾ ਲਾਹਾ ਲੈ ਕੇ ਪਿੰਡ ਦਾ ਭਲਾ ਕਰੋ। ਆ ਸਾਰੇ ਪਾਸੇ ਇਹੀ ਹੈ ਜੀ, ਸਾਰੇ ਪਾਸੇ ਇਹੀ ਹੈ। ਜਿਹੜੇ ਵੀ ਪਿੰਡ ਤੁਸੀਂ ਜਾਓ ਉੱਥੇ ਪਿੰਡ ਦੇ ਵਿੱਚ ਕੀ ਹੈ ਜੀ ਕਿ ਕਿਉਂਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਜੋ ਕਾਰਜਕਾਰੀ ਰਹੀ ਹੈ ਸਰਪੰਚਾਂ ਦੀ, ਕਈ ਪਿੰਡਾਂ ਦੇ ਵਿੱਚ ਬਹੁਤ ਅੱਛਾ ਕੰਮ ਵੀ ਕੀਤਾ ਜੀ ਔਰ ਕਈ ਪਿੰਡਾਂ ਦੇ ਵਿੱਚ ਮਤਲਬ ਜਿਹੜਾ ਜੀ ਬਹੁਤ ਨੈਗੇਟਿਵ ਰਿਪੋਰਟ ਹੈ। ਕਈ ਪਿੰਡ ਐਸੇ ਨੇ, ਕਾਲਸਨਾ ਪਿੰਡ ਸਾਡਾ ਭਰਾ ਸਰਪੰਚ ਸੀਗਾ ਜੀ ਔਰ ਮੇਰੇ ਨਾਲ ਤਾਂ ਬੜੀ ਉਹਨਾਂ ਦੀ ਭਾਈ ਬਾਤ ਆ ਉਹਨਾਂ ਦੀ ਔਰ ਉੱਥੇ ਸਰਬਸੰਮਤੀ ਹੋ ਗਈ ਹੈ ਜੀ ਤੇ ਉੱਥੇ ਬੜੀ ਅੱਛੀ ਡਿਵੈਲਪਮੈਂਟ ਕੀਤੀ ਉਹਨਾਂ ਨੇ। ਸੋ ਜਿਹੜੇ ਅੱਛੇ ਕੰਮ ਕਰਦੇ ਉਹਨਾਂ ਲਈ ਤਾਂ ਸਿਰ ਵੀ ਝੁਕਦਾ, ਮੁਬਾਰਕਾਂ ਉਹਨਾਂ ਸਭ ਨੂੰ। ਪਰ ਜਿੱਥੇ ਕਮੀ ਪੇਸ਼ੀਆਂ ਵੱਡੇ ਪੱਧਰ ਤੇ ਰਹੀਆਂ ਨੇ, ਹੁਣ ਆਹ ਸਰਪੰਚੀ ਮੇਨ ਬੇਸ ਹੈ ਜੀ ਪੰਜਾਬ ਦਾ। ਪੰਜਾਬ ਦਾ ਬਾਦਲ ਸਾਹਿਬ ਪੰਜ ਵਾਰ ਮੁੱਖ ਮੰਤਰੀ ਰਹੇ ਆ, ਸਭ ਤੋਂ ਪਹਿਲਾਂ ਸਰਪੰਚ ਬਣੇ ਸੀ, ਕਿਉਂਕਿ ਜਿਹਨੂੰ ਸਰਪੰਚੀ ਤੋਂ ਗੱਲ ਪਤਾ ਲੱਗ ਗਈ ਪਿੰਡ ਦੀ ਡਿਵੈਲਪਮੈਂਟ, ਕਿਉਂਕਿ ਇਹੀ ਬੇਸ ਆ ਸਾਡੇ ਹਿੰਦੁਸਤਾਨ ਦੀ ਆਬਾਦੀ ਅੱਸੀ ਪਰਸੈਂਟ ਪਿੰਡਾਂ 'ਚ ਰਹਿੰਦੀ ਹੈ ਜੀ, ਪੰਜਾਬ ਦੇ ਵਿੱਚ ਵੀ ਇਹੀ ਰੁਝਾਨ ਹੈ। ਤੇ ਜਦੋਂ ਪਿੰਡ ਡਿਵੈਲਪ ਹੋ ਗਏ, ਪਿੰਡਾਂ ਦੇ ਵਿੱਚ ਚੰਗੇ ਸਕੂਲ ਬਣ ਗਏ, ਚੰਗੇ ਸਿਹਤ ਕੇਂਦਰ ਬਣ ਗਏ, ਚੰਗੀਆਂ ਸੜਕਾਂ ਬਣ ਗਈਆਂ, ਪੀਣ ਵਾਲਾ ਪਾਣੀ ਸ਼ੁੱਧ ਆ ਗਿਆ, ਸਾਡੇ ਕੋਲ ਖੇਡ ਗਰਾਊਂਡ ਆ ਗਏ, ਸਾਡੇ ਕੋਲ ਮਨਰੇਗਾ ਘਰ ਬਣ ਗਏ, ਸਾਡੇ ਕੋਲ ਪੰਚਾਇਤ ਘਰ ਬਣ ਗਏ, ਸਾਡੇ ਕੋਲ ਧਰਮਸ਼ਾਲਾ ਅੱਛੀਆਂ ਹੋ ਗਈਆਂ ਤੇ ਗਰੀਬ ਪਰਿਵਾਰ ਆਪਣੇ ਬੱਚਿਆਂ ਦਾ ਵਿਆਹ ਸ਼ਾਦੀ ਕਰ ਸਕਦੇ, ਤਾਂ ਪਿੰਡ ਬਣ ਗਏ ਸਵਰਗ ਜੀ। ਆਪਣੇ ਨਾਭਾ ਵਿਧਾਨ ਸਭਾ ਦੇ ਪਿੰਡਾਂ ਨੂੰ ਸਵਰਗ ਬਣਾਉਣ ਵਾਸਤੇ ਮੈਂ ਦੋਨੇ ਹੱਥ ਜੋੜ ਕੇ ਸਿਰ ਝੁਕਾ ਕੇ ਬੇਨਤੀ ਕਰਦਾ ਕਿ ਮਿਲ ਕੇ ਸਿਰ ਜੋੜ ਕੇ ਸਰਬਸੰਮਤੀ ਕਰੋ ਤੇ ਸਰਕਾਰ ਦਾ ਪੰਜ ਲੱਖ ਰੁਪਇਆ ਇਨਾਮ ਪਾਓ ਤੇ ਆਪਣੇ ਪਿੰਡ ਨੂੰ ਸਵਰਗ ਬਣਾਓ।
ਗੁਰਦਾਸਪੁਰ ਦਾ ਪਿੰਡ ਆ, ਉੱਥੇ ਸਰਪੰਚੀ ਦੇ ਲਈ ਬੋਲੀ ਲੱਗੀ ਆ, ਦੋ ਕਰੋੜ ਤੋਂ ਵੀ ਟੱਪ ਗਈ ਆ, ਤੇ ਕਿਸ ਤਰ੍ਹਾਂ ਦੇਖਦੇ ਹੋ ਹਜੇ ਵੀ ਜਿਹੜਾ
ਨਹੀਂ, ਮੇਰਾ ਖਿਆਲ ਇੱਦਾਂ ਤਾਂ ਨਹੀਂ ਹੋਣਾ ਚਾਹੀਦਾ।
ਕਿਉਂਕਿ ਦੋ ਕਰੋੜ ਵਾਲੀ ਗੱਲ ਮੁੱਕੀ ਨਹੀਂ ਜੀ, ਅੱਜ ਦੁਬਾਰਾ ਹੋਣੀ ਹੈ।
ਉਹ ਕਹਿੰਦੇ ਹਾਂ ਦਸ ਦਸ ਕਰੋੜ ਤੱਕ ਵੀ ਜਾ ਸਕਦੀ ਹੈ, ਕਿਵੇਂ ਦੇਖਦੇ ਹੋ?
ਅੱਛਾ ਜੀ, ਅੱਛਾ ਜੀ, ਨਹੀਂ ਦੇਖੋ ਇੱਦਾਂ ਤਾਂ ਨਹੀਂ।
ਇੱਕ ਪਾਸੇ ਤਾਂ ਜਿਵੇਂ ਬਿਲਕੁਲ ਸਰਬਸੰਮਤੀ ਨਾਲ ਬਿਨਾਂ ਪੈਸੇ ਦੇ ਹੋ ਰਿਹਾ ਤੇ ਇੱਕ ਪਾਸੇ ਦੋ ਦੋ ਕਰੋੜ ਦੀਆਂ ਬੋਲੀਆਂ ਲੱਗ ਰਹੀਆਂ, ਕਿਵੇਂ?
ਇਹ ਦੇਖੋ ਕਈ ਪਿੰਡਾਂ ਦੇ ਵਿੱਚ ਨਾਰਮਲ ਪੱਚੀ ਪੱਚੀ ਤੀਹ ਤੀਹ ਪੰਜਾਹ ਪੰਜਾਹ ਲੱਖ ਵੀ ਲੱਗਦਾ। ਕਾਹਦੇ ਲਈ ਲੱਗਦਾ ਜੀ? ਜਿਹਨੇ ਸੇਵਾ ਸਰਪੰਚੀ ਸੇਵਾ ਵਾਸਤੇ ਹੈ ਜੀ। ਸਰਪੰਚੀ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਜੀ, ਮੈਂ ਵੀ ਗੱਲ ਕਹਿ ਰਿਹਾ ਕਿ ਅਸੀਂ ਸਰਪੰਚਾਂ ਨੂੰ ਨਵਾਂ ਪੈਸਾ ਨਹੀਂ ਜੀ ਖਾਣ ਦੇਣਾ। ਜਿਹੜੇ ਸਰਪੰਚ ਬਣਨਗੇ ਸੋਚ ਸਮਝ ਕੇ ਬਣੋ। ਪਿੰਡਾਂ ਦੀ ਡਿਵੈਲਪਮੈਂਟ ਕੀ ਕਸੂਰ ਆ ਲੋਕਾਂ ਦਾ ਜਿਹੜੇ ਵੋਟਾਂ ਪਾ ਕੇ ਤੁਹਾਨੂੰ ਹਰ ਵਾਰ ਤੁਹਾਡੇ ਸਿਰ ਤੇ ਤਾਸ ਸਜਾਉਂਦੇ, ਉਹਨਾਂ ਦੇ ਕੰਮ ਨਹੀਂ ਹੁੰਦੇ ਜੀ।
ਕੀ ਕਸੂਰ ਹੈ ਗਰੀਬਾਂ ਦਾ? ਕੀ ਕਸੂਰ ਹੈ ਕਿਸਾਨਾਂ ਦਾ? ਕੀ ਕਸੂਰ ਆਮ ਲੋਕਾਂ ਦਾ? ਉਹ ਉਹ ਕੋਈ ਕਸੂਰ ਨਹੀਂ ਜੀ, ਉਹ ਵੋਟ ਪਾਉਂਦੇ ਆ ਜੀ, ਪਰ ਜੇ ਚੰਗੀ ਟੀਮ ਹੋਏਗੀ ਤਾਂ ਪਿੰਡ ਦੀ ਡਿਵੈਲਪਮੈਂਟ ਹੋਏਗੀ। ਇਸ ਕਰਕੇ ਪੈਸੇ ਪੂਸੇ ਵਾਲੀ ਬੋਲੀ ਦਾ ਤਾਂ ਮੇਰਾ ਖਿਆਲ ਮੈਂ ਇਹਦੇ ਨਾਲ ਸਹਿਮਤ ਨਹੀਂ ਆ ਜੀ।